ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ਾ ਦੇ ਬਾਰੇ ਗੱਲ ਕਰਾਂਗੇ, ਉਹ ਹੈਗਾ ਪਸ਼ੂਆਂ 'ਚ ਲੋਹਾ ਖਾਣਾ, ਕਿੱਲ, ਮੇਖਾਂ, ਪੱਤੀਆਂ। ਇਹ ਵਿਸ਼ਾ ਬਹੁਤ ਹੀ ਜ਼ਰੂਰੀ ਹੈ। ਦੇਖੋ ਕੀ ਹੁੰਦਾ ਵੀ ਮੈਂ ਬਹੁਤ ਸਾਰੇ WhatsApp ਗਰੁੱਪਾਂ ਦੇ ਵਿੱਚ ਮੇਰਾ ਨੰਬਰ ਹੈ ਤੇ ਬਹੁਤ ਸਾਰੇ WhatsApp ਗਰੁੱਪਾਂ ਦੇ ਵਿੱਚ ਜਿਹੜੇ ਅਗਾਂਹ ਵਧੂ ਕਿਸਾਨ ਨੇ, ਪ੍ਰੋਗਰੈਸਿਵ ਫਾਰਮਰ ਨੇ, ਸਾਡੇ ਆਪਣੇ ਵਿਭਾਗ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹ ਵੀ ਇਹਦੇ ਬਾਰੇ ਬਹੁਤ ਚਰਚਾ ਕਰਦੇ ਰਹਿੰਦੇ ਹੈ। ਸੋ ਕੀ ਹੈ, ਇਹ ਵਿਸ਼ੇ ਬਾਰੇ ਬਹੁਤ ਸਵਾਲ ਪੁੱਛੇ ਜਾਂਦੇ ਹੈ। ਪਸ਼ੂਆਂ ਦੀ ਸਭ ਤੋਂ ਪੁਰਾਣੀ ਬਿਮਾਰੀ ਹੈ, ਇਹਨੂੰ ਆਪਾਂ ਕਹਿ ਦਿੰਦੇ ਹਾਂ ਫੋਰਨ ਬਾਡੀ ਸਿੰਡਰੋਮ, ਮਤਲਬ ਕਿ ਕੋਈ ਬਾਹਰਲੀ ਚੀਜ਼ ਹੈ ਜਿਹੜੀ ਉਹ ਖਾ ਲਈ ਪਸ਼ੂ ਨੇ, ਜਾਂ ਇਹਨੂੰ ਕਹਿੰਦੇ ਆ ਲੋਕੀ TRP। TRP ਦਾ ਮਤਲਬ ਹੁੰਦਾ ਟਰੋਮੈਟਿਕ ਰੈਟੀਕੂਲੋ ਪੈਰੀਟੋਨਾਈਟਸ, ਵੀ ਕੋਈ ਤਿੱਖੀ ਚੀਜ਼ ਨੇ ਜਿਹੜਾ ਆਪਣੀ ਰਿਊਮਨ ਤੋਂ ਬਾਅਦ ਦੂਜਾ ਪਾਰਟ ਹੁੰਦਾ ਹੈ ਰੈਟੀਕੂਲਮ, ਜਿਹੜਾ ਮਧੂਮੱਖੀਆਂ ਦੇ ਛੱਤੇ ਵਰਗਾ ਹੁੰਦਾ, ਉਹ 'ਚ ਜਦੋਂ ਕੋਈ ਚੀਜ਼ ਜ਼ਖਮ ਕਰ ਦਿੰਦੀ ਹੈ ਤਾਂ ਆਪਾਂ ਕਹਿੰਦੇ ਟਰੋਮੈਟਿਕ ਰੈਟੀਕੂਲੋ ਪੈਰੀਟੋਨਾਈਟਸ। ਪੈਰੀਟੋਨਾਈਟਸ ਦਾ ਮਤਲਬ ਹੁੰਦਾ ਵੀ ਜਿਹੜੀ ਸਰੀਰ ਦੀ ਅੰਦਰਲੀ ਪਰਤ ਉਹਦੇ ਵਿੱਚ ਸਾਰਾ ਜ਼ਹਿਰ ਫੈਲ ਜਾਂਦਾ। ਉਹ ਚੀਜ਼ਾਂ ਰੈਟੀਕੂਲਮ ਨੂੰ ਚੀਰ ਕੇ ਜਦੋਂ ਪੇਟ ਦੇ ਵਿੱਚ ਜਾਂ ਹਾਰਟ ਦੇ ਵਿੱਚ, ਦਿਲ ਦੇ ਵਿੱਚ ਚਲੀਆਂ ਜਾਂਦੀਆਂ ਹੈ ਨਾ। ਸੋ ਇਹ ਬਹੁਤ ਆਮ ਪ੍ਰੋਬਲਮ ਹੈ, ਪਰ ਹੁਣ ਕੀ ਹੋਇਆ ਵੀ ਜਦੋਂ ਦੀ ਖੇਤੀਬਾੜੀ ਮਸ਼ੀਨਰੀ ਵੱਧ ਗਈ ਹੈ, ਉਦੋਂ ਦੀ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਹੈ। ਮੇਨ ਜਿਹੜੇ ਲੱਛਣ ਨੇ, ਦੇਖੋ ਕੀ ਹੈ ਇਹਦੇ 'ਚ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਦੋ ਅੱਡ ਅੱਡ ਬਿਮਾਰੀਆਂ ਨੇ। ਇੱਕ ਤਾਂ ਹੈਗੀ TRP, ਜਿਹੜੀ ਆਪਾਂ ਕਹਿੰਦੇ ਵੀ ਲੋਹਾ ਚੀਰ ਕੇ ਅੰਦਰ ਚਲਾ ਗਿਆ। ਦੂਜੀ ਪ੍ਰੋਬਲਮ ਇਹਦੇ ਨਾਲ ਇੱਕ ਹੋਰ ਹੈ, ਉਹ ਹੈਗੀ DH, ਜਿਹਨੂੰ ਡਾਇਆਫਰੈਗਮੈਟਿਕ ਹਰਨੀਆ ਜਾਂ ਛਾਤੀ ਦਾ ਹਰਨੀਆ ਕਹਿੰਦੇ ਆ। ਉਹ ਪ੍ਰੋਬਲਮ ਆਮ ਤੌਰ ਤੇ ਮੱਝਾਂ 'ਚ ਦੇਖੀ ਜਾਂਦੀ ਹੈ, ਪਰ ਜਿਹੜਾ ਲੋਹਾ ਖਾਣ ਵਾਲੀ ਪ੍ਰੋਬਲਮ ਹੈ ਉਹ ਮੱਝਾਂ ਗਾਵਾਂ ਦੋਨਾਂ ਦੀ ਪ੍ਰੋਬਲਮ ਹੈ। ਮੱਝਾਂ 'ਚ ਕੀ ਹੁੰਦਾ ਵੀ ਛਾਤੀ ਦੇ ਹਰਨੀਏ ਦੇ ਵਿੱਚ ਜਿਹੜਾ ਡਾਇਆਫਰਾਮ ਦਾ ਜਿਹੜਾ ਹੁੰਦਾ ਹਿੱਸਾ ਇੱਕ ਮੱਝਾਂ 'ਚ ਥੋੜ੍ਹਾ ਕਮਜ਼ੋਰ ਹੁੰਦਾ, ਸੋ ਉਹ 'ਚ ਜਿਹੜਾ ਹੈਗਾ ਇਹ ਲੋਹਾ ਜਿਹੜਾ ਹੈਗਾ, ਲੋਹਾ ਖਾਧੀ ਚੀਜ਼ ਹੈ, ਉਹ ਪਾੜ ਕੇ ਅੰਦਰ ਲੰਘ ਜਾਂਦੀ ਉਹਨੂੰ। ਲੱਛਣ ਕੀ ਹੁੰਦੇ ਆ ਸਮਝਣ ਦੀ ਲੋੜ ਹੈ। ਪਹਿਲੀ ਗੱਲ ਇਹ ਹੈ, ਗੱਭਣ ਪਸ਼ੂਆਂ 'ਚ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਕਿਉਂਕਿ ਗੱਭਣ ਪਸ਼ੂਆਂ ਦੇ ਵਿੱਚ ਬੱਚੇਦਾਨੀ ਦਾ ਪ੍ਰੈਸ਼ਰ ਵੱਧ ਜਾਂਦਾ ਪੇਟ 'ਤੇ ਜਾਂ ਰਿਊਮਨ 'ਤੇ, ਅਤੇ ਉਹਦੇ ਨਾਲ ਰੈਟੀਕੂਲਮ 'ਤੇ ਪ੍ਰੈਸ਼ਰ ਵੱਧਦਾ, ਜਿਹਦੇ ਕਰਕੇ ਚੀਜ਼ਾਂ ਅੱਗੇ ਚਲੇ ਜਾਂਦੀਆਂ। ਦੂਜਾ, ਪਸ਼ੂ ਨੂੰ ਅਫਾਰਾ ਹੁੰਦਾ ਵਾਰ-ਵਾਰ, ਪਸ਼ੂ ਜਿਹੜਾ ਹੁੰਦਾ ਜ਼ਿਆਦਾਤਰ ਖੜ੍ਹਿਆ ਰਹਿੰਦਾ। ਥੋੜ੍ਹੇ ਦਿਨ ਪਹਿਲਾਂ ਇੱਕ ਕੇਸ ਆਇਆ ਸੀ ਮੇਰੇ ਕੋਲ, ਦੱਸਿਆ ਬੰਦੇ ਨੇ, ਕਹਿੰਦਾ ਵੀ ਸਾਡੀ ਗਾਂ ਖੜ੍ਹੀ ਰਹਿੰਦੀ ਹੈ। ਇਹ ਬਹੁਤ ਵੱਡਾ ਕਾਰਨ ਹੈ। ਮੇਨ ਲੱਛਣ ਕੀ ਕੀ ਨੇ? ਅਫਾਰਾ ਹੋ ਗਿਆ, ਪਸ਼ੂ 'ਚ ਗੋਹਾ ਜਿਹੜਾ ਹੁੰਦਾ ਜਦੋਂ ਬਹੁਤ ਜ਼ਿਆਦਾ ਪ੍ਰੋਬਲਮ ਵੱਜੇ ਤੇ ਗੋਹਾ ਕਾਲੇ ਰੰਗ ਦਾ ਹੋ ਜਾਂਦਾ ਹੈ।
ਪਸ਼ੂ ਦੇ ਹਜਮ ਨਹੀਂ ਹੁੰਦਾ, ਭੁੱਖ ਨਹੀਂ ਲੱਗਦੀ, ਪਸ਼ੂ ਤੁਰਨ ਲੱਗੇ ਵੀ ਤਕਲੀਫ ਮੰਨਦਾ ਹੈਗਾ, ਕਿਉਂਕਿ ਹਾਰਟ ਦੇ ਵਿੱਚ ਜਿਹੜੀ ਸੂਈ ਚਲੀ ਜਾਂਦੀ ਹੈ ਜਦੋਂ ਕਿੱਲ ਪੱਤੀਆਂ ਚਲੀਆਂ ਜਾਂਦੀਆਂ। ਮੇਨ ਗੱਲ ਇਹ ਹੈ ਵੀ ਦੇਖੋ ਕਿੱਲ ਪੱਤੀਆਂ ਆਉਂਦੀਆਂ ਕਿੱਥੋਂ ਨੇ। ਪਹਿਲੀ ਗੱਲ ਤਾਂ ਜਿਹੜੀ ਲੋਕੀ ਜਾਲੀ ਲਾਉਂਦੇ ਆ ਚਾਰੇ ਪਾਸੇ, ਬਹੁਤ ਸਾਰੀਆਂ ਗਾਵਾਂ ਜਿੱਥੇ ਖੁਰਾਕੀ ਤੱਤਾਂ ਦੀ ਘਾਟ ਹੁੰਦੀ ਹੈ, ਉਹ ਜਾਲੀ ਤੇ ਬੁਰਕ ਵੱਢਦੀਆਂ ਰਹਿੰਦੀਆਂ, ਪੱਤੀਆਂ ਤਾਰਾਂ ਜਾਲੀ ਦੀਆਂ ਤੋੜ ਕੇ ਖਾਂਦੀਆਂ ਰਹਿੰਦੀਆਂ। ਜਿਹੜਾ ਲੋਹਾ ਗੋਲ ਹੋਊਗਾ ਨਾ, ਉਹ ਆਮ ਤੌਰ ਤੇ ਤੰਗ ਨਹੀਂ ਕਰਦਾ, ਤੰਗ ਕਰਦਾ ਜਿਹੜਾ ਤਿੱਖਾ ਲੋਹਾ। ਜਿਵੇਂ ਕਈ ਘਰਾਂ 'ਚ ਮੰਨ ਲਓ ਮਿਸਤਰੀ ਲੱਗੇ ਹੁੰਦੇ ਆ ਵੈਲਡਿੰਗ ਵਾਲੇ, ਉੱਥੋਂ ਜਿਹੜੀਆਂ ਕਿੱਲ ਪੱਤੀਆਂ ਬੜੀਆਂ ਨਿਕਲਦੀਆਂ, ਉੱਥੇ ਪ੍ਰੋਬਲਮ ਬਹੁਤ ਆਉਂਦੀ ਹੈ ਇਹ। ਜਾਂ ਫਿਰ ਸਾਡੀ ਫੀਡ ਫੈਕਟਰੀਆਂ ਤੋਂ ਵੀ ਦੇਖੋ ਕਈ ਵਾਰੀ ਇਹ ਛੋਟੇ ਮੋਟੇ ਚੀਜ਼ਾਂ ਆ ਜਾਂਦੀਆਂ, ਜਾਂ ਫਿਰ ਜਿਹੜੀ ਸਾਡੀ ਟੋਕਾ ਮਸ਼ੀਨ ਹੈ ਉਹ 'ਚੋਂ ਆ ਜਾਂਦੀਆਂ, ਜਾਂ TMR ਜਿੱਥੇ ਚੰਗੇ ਫਾਰਮਾਂ 'ਤੇ ਮਸ਼ੀਨ ਹੈ ਉੱਥੋਂ ਆ ਜਾਂਦੀ ਹੈ। ਹੁਣ ਦੇਖੋ ਹੱਲ ਕੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਤੁਹਾਡੇ ਪਸ਼ੂ 'ਚ ਇਹ ਸਮੱਸਿਆ ਆਉਂਦੀ ਹੈ ਨਾ, ਵੀ ਜਿਵੇਂ ਆਪਾਂ ਲੱਛਣਾਂ ਦੀ ਗੱਲ ਕੀਤੀ ਆ, ਅਫਾਰਾ ਹੋ ਗਿਆ, ਪਸ਼ੂ ਬੈਠਦਾ ਨਹੀਂ, ਜਾਂ ਜਿਹੜੀ ਉਹਦੀ ਟੀਕਾ ਲਾਉਣ ਵਾਲੀ ਵੱਡੀ ਨਾੜ ਹੁੰਦੀ ਹੈ ਜੁਗੂਲਰ ਵੇਨ, ਜਿਹੜੀ ਗਰਦਨ ਦੇ ਥੱਲੇ ਵੱਡੀ ਨਾੜ ਹੁੰਦੀ ਜਿਹਦੇ 'ਚ ਗਲੂਕੋਸ ਲੱਗਦਾ, ਉਹ ਜਿਹੜੀ ਹੈਗੀ ਬਹੁਤ ਜ਼ਿਆਦਾ ਉੱਭਰ ਜਾਂਦੀ ਹੈ ਬਾਹਰ, ਜਦੋਂ ਜੁਗੂਲਰ ਪਲਸ ਕਹਿੰਦੇ ਆ ਉਹਨੂੰ, ਵੀ ਨਾੜ ਦੂਰੋਂ ਦੇਖਣ ਲੱਗ ਜਾਂਦੀ ਹੈ। ਤਾਂ ਤੁਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਰੰਤ ਪਸ਼ੂ ਦਾ ਖੂਨ ਟੈਸਟ ਕਰਾਓ। TLC ਵਧਿਆ ਹੋਊ, ਨਿਊਟ੍ਰੋਫਿਲ ਜਿਹੜੇ ਹੈਗੇ ਉਹ ਵਧੇ ਹੋਣਗੇ, 50-60% ਨਿਊਟ੍ਰੋਫਿਲ ਹੋ ਜਾਂਦੇ ਆ, TLC 10, 11, 12, 13 ਹਜ਼ਾਰ ਤੱਕ ਚਲਾ ਜਾਂਦਾ। ਇਹ ਵੱਡੀ ਨਿਸ਼ਾਨੀ ਹੈ। ਹੁਣ ਇਸ ਤੋਂ ਬਾਅਦ ਕੀ ਹੈ, ਦੇਖੋ ਹੱਲ ਕੀ ਹੈ। ਬਹੁਤ ਸਾਰੇ ਲੋਕੀ ਕਹਿੰਦੇ ਵੀ ਮੈਂ ਆਪ ਵੀ ਆਪਣੇ ਤਜਰਬੇ ਦੇਖੇ ਆ ਵੀ ਯੂਨੀਵਰਸਿਟੀ ਵੀ ਇਹ ਸਿਫਾਰਸ਼ ਕਰਦੇ ਪਸ਼ੂਆਂ ਦੇ ਪੇਟ 'ਚ ਚੁੰਬਕ ਪਵਾਏ ਜਾਣ। ਮਤਲਬ ਕਿ ਜਦੋਂ ਪਸ਼ੂ ਜੁਗਾਲੀ ਕਰਨ ਲੱਗ ਗਿਆ, 6 ਮਹੀਨੇ, 5-6 ਮਹੀਨੇ ਤੋਂ ਬਾਅਦ ਪਸ਼ੂ ਦੇ ਪੇਟ ਚੁੰਬਕ ਪੈਣਾ ਚਾਹੀਦਾ ਹੈਗਾ। ਬੜਾ ਸੌਖਾ ਕੰਮ ਹੈ ਚੁੰਬਕ ਪਾਉਣਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਗੱਲ ਇਹ ਹੈ ਵੀ ਚੁੰਬਕ ਪਾਉਣਾ ਮਸਲਾ ਨਹੀਂ, ਚੁੰਬਕ ਪਾਉਣ ਦੇ ਬਾਵਜੂਦ ਵੀ ਮੈਂ ਆਪਣੇ ਕਈ ਜਗ੍ਹਾ 'ਤੇ ਦੇਖਿਆ ਵੀ ਪਸ਼ੂਆਂ 'ਚ ਲੋਹੇ ਦੀ ਪ੍ਰੋਬਲਮ ਆਉਂਦੀ, ਕਿਉਂਕਿ ਚੁੰਬਕ ਵੀ ਕਿੰਨਾ ਕੁ ਲੋਹਾ ਬੰਨੂਗਾ। ਜਿੱਥੇ 10-10, 15-15 ਤਾਰਾਂ, ਜਿਵੇਂ ਇੱਕ ਸਾਡੇ ਫਾਰਮ 'ਤੇ ਪ੍ਰੋਬਲਮ ਆਈ ਜਿੱਥੇ ਲੋਕੀ ਪਸ਼ੂ ਤਾਰਾਂ ਜਿਹੜੀ ਜਾਲੀ ਆ ਉਹ 'ਤੇ ਬੁਰਕ ਮਾਰਦੇ ਸੀ, ਜਾਲੀ ਦਾ ਤਿੱਖਾ ਟੋਟਾ ਜਿਹੜਾ ਸੀ ਉਹ ਅੰਦਰ ਚਲਾ ਜਾਂਦਾ ਸੀਗਾ। ਸੋ ਹੱਲ ਕੀ ਹੈ? ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਇਹੋ ਜਿਹੇ ਪਸ਼ੂਆਂ ਨੂੰ ਚੁੰਬਕ ਪਾਉਣ ਤੋਂ ਇਲਾਵਾ ਨਾ ਬਫਰ ਦੇਣਾ ਯਕੀਨੀ ਬਣਾਓ। ਤੂੜੀ ਇਹੋ ਜਿਹੇ ਪਸ਼ੂਆਂ ਨੂੰ ਘੱਟ ਤੋਂ ਘੱਟ ਦਿਓ ਤਾਂ ਕਿ ਇਹੋ ਜਿਹੇ ਪਸ਼ੂਆਂ ਦੇ ਵਿੱਚ ਗੋਹਾ ਨਰਮ ਰਹੇ, ਹਰਾ ਚਾਰਾ ਜ਼ਿਆਦਾ ਦਿਓ, ਇਹੋ ਜਿਹੇ ਪਸ਼ੂਆਂ ਨੂੰ ਫੀਡ ਜ਼ਿਆਦਾ ਨਾ ਦਿਓ। ਉਹਦੇ ਨਾਲ ਕਾਫੀ ਬਫਰ ਨਾਲ ਕੀ ਉਹ ਅਫਾਰਾ ਨਹੀਂ ਬਣੂਗਾ, ਗੋਹਾ ਖੁੱਲ੍ਹ ਕੇ ਬਾਹਰ ਜਾਈ ਜਾਊਗਾ। ਦੂਜਾ ਕੀ ਹੈ, ਜਿਹੜੀਆਂ ਸਾਡੀਆਂ ਖੁਰਲੀਆਂ ਨੇ, ਟੋਕਾ ਮਸ਼ੀਨ ਹੈ, ਜੇ ਕਿਸੇ ਕੋਲ TMR machine ਹੈ, ਜਾਂ ਫਾਰਮ ਦੇ ਹੋਰ ਜਿਵੇਂ ਤੁਹਾਡੇ ਜਿੱਥੇ ਟੂਟੀਆਂ ਲੱਗੀਆਂ ਵੀ ਹੈ, ਉਸ ਜਗ੍ਹਾ 'ਤੇ ਪਾਣੀ ਵਾਲੀ ਖੇਲ ਦੇ ਵਿੱਚ ਉਸੇ ਜਗ੍ਹਾ 'ਤੇ ਵੱਡੇ ਚੁੰਬਕ ਜਿਹੜੇ ਹੈਗੇ ਪੱਤੀ ਲੱਗ ਕੇ ਵੈਲਡ ਹੋ ਕੇ ਚੁੰਬਕ ਲੱਗ ਜਾਂਦੇ ਆ ਟੋਕੇ ਵਾਲੀ ਮਸ਼ੀਨ ਦੇ, ਜਿੱਥੋਂ ਟੋਕਾ ਕੁਤਰਾ ਹੋ ਕੇ ਬਾਹਰ ਆਉਂਦਾ ਉੱਥੇ।
ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ, ਬਹੁਤ ਜ਼ਿਆਦਾ ਫਾਇਦਾ ਹੁੰਦਾ। ਦੂਜੀ ਗੱਲ, ਜਿਹੜਾ ਪਸ਼ੂ ਤੁਸੀਂ ਸ਼ੁਰੂਆਤੀ ਸਟੇਜ ਤੇ ਲੱਛਣ ਜਿਵੇਂ ਮੈਂ ਦੱਸਿਆ, ਜੇ ਬਰੀਕੀ ਨਾਲ ਦੇਖ ਕੇ ਫੜ ਲਓਗੇ ਤਾਂ ਤੁਸੀਂ ਆਪ ਦੇਖੋਗੇ ਵੀ ਉਹ ਪਸ਼ੂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੇ ਸਹੀ ਟੈਸਟ ਹੋ ਜੇ। ਇੱਕ ਤਾਂ ਦੇਖੋ ਬੜੀ ਵੱਡੀ ਪ੍ਰੋਬਲਮ ਕੀ ਹੈ ਨਾ, ਲੋਕੀ CBC test ਕਰਾਉਣ ਤੋਂ ਇੰਨਾ ਭੱਜਦੇ ਹੈ। CBC test, ਮੇਰੀ ਆਪਣੀ ਜਿਹੜੀ ਕਿਤਾਬ ਹੈ ਇਹ ਵਿਗਿਆਨਕ ਡੇਅਰੀ ਫਾਰਮਿੰਗ, 100 ਜਗ੍ਹਾ ਤੇ CBC test ਬਾਰੇ ਲਿਖਿਆ। CBC test 200 ਰੁਪਏ ਦਾ ਤੁਹਾਡਾ 2, 4, 5 ਹਜ਼ਾਰ ਰੁਪਏ ਬਚਾ ਸਕਦਾ। ਪਹਿਲਾਂ ਦੱਸੂਗਾ ਬਿਮਾਰੀ ਹੈ ਕਿੱਧਰ ਨੂੰ ਜਾ ਰਹੀ ਹੈ। ਆਪ ਦੇਖਣਾ ਸਿੱਖੋ, ਕਿਤਾਬ ਪੜ੍ਹੋ, ਆਪਣੇ ਡਾਕਟਰ ਦੀ ਮਾਹਰ ਦੀ ਸਲਾਹ ਲਓ। ਦੂਜੀ ਗੱਲ ਕੀ ਹੈ ਵੀ ਚੁੰਬਕ ਜਿਹੜੇ ਹੈਗੇ ਪਸ਼ੂਆਂ 'ਚ ਪਾਉਣੇ ਉਨੇ ਜ਼ਰੂਰੀ ਨੇ ਜਿੰਨੇ ਹਰ ਜਗ੍ਹਾ ਤੇ ਲਾਉਣੇ ਜ਼ਰੂਰੀ ਨੇ। ਦੇਖੋ, ਬਹੁਤ ਸਾਰੇ ਲੋਕ ਇਸ ਸੁਝਾਅ ਨਾਲ ਸਹਿਮਤ ਹੋ ਵੀ ਸਕਦੇ, ਨਹੀਂ ਵੀ ਹੋ ਸਕਦੇ, ਪਰ ਜੇ ਤੁਸੀਂ ਆਪਣੇ ਘਰ 'ਚ ਖੁਰਲੀ ਦੇ ਵਿੱਚ, ਟੋਕੇ ਮਸ਼ੀਨ ਤੇ, ਪਾਣੀ ਵਾਲੀ ਖੇਲ ਤੇ 2, 4, 5 ਜਗ੍ਹਾ ਤੇ ਚੁੰਬਕ ਲਾ ਤੇ ਵੱਡੇ, ਜਿਵੇਂ ਸਾਡੇ ਪੁਰਾਣੇ ਸਪੀਕਰ ਪਏ ਹੁੰਦੇ ਆ, ਉੱਥੇ ਤੁਸੀਂ ਦੇਖੋਗੇ ਜਿਹੜੇ ਵੱਡੇ ਸਪੀਕਰ ਹੁੰਦੇ ਸੀ, ਉਹਨਾਂ ਚੁੰਬਕ ਉਹ ਲਾ ਤੇ, ਤੁਹਾਨੂੰ 5, 7, 10 ਦਿਨ 'ਚ ਹੀ ਪਤਾ ਲੱਗ ਜਾਣਾ ਵੀ ਲੋਹਾ ਕਿੰਨਾ ਕੁ ਫੜਿਆ ਉਹਨੇ। ਔਰ ਇੱਕ ਹੋਰ ਗੱਲ ਹੈ ਜਿਹੜੀ ਬਹੁਤ ਜ਼ਰੂਰੀ ਕੀ ਹੈ ਵੀ ਜਿਹੜੇ ਪਸ਼ੂ ਇਹ ਲੋਹਾ ਖਾਂਦੇ ਆ, ਇਹਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਸਲੇ ਆ ਜਾਂਦੇ। ਕਈ ਤਾਂ ਜਿਵੇਂ ਲੱਗਦਾ ਲੋਕ ਕਹਿਣ ਲੱਗੇ ਵੀ ਲਿਵਰ ਦੀ ਪ੍ਰੋਬਲਮ ਹੈ, ਵੀ ਪਸ਼ੂ ਰੱਜ ਕੇ ਖਾਂਦਾ ਨਹੀਂ, ਰੱਜ ਕੇ ਦੁੱਧ ਨਹੀਂ ਦਿੰਦਾ। ਇਹ ਖੂਨ ਟੈਸਟ ਕੀਤੇ ਬਿਨਾਂ ਨਹੀਂ ਪਤਾ ਲੱਗ ਸਕਦਾ। ਔਰ ਸਭ ਤੋਂ ਜ਼ਰੂਰੀ ਕੀ ਹੈ ਵੀ ਇਹ ਜੇ ਪਸ਼ੂਆਂ ਦਾ ਜਦੋਂ ਕੋਈ ਆਉਂਦਾ, ਤੁਹਾਡੇ ਕੋਲ ਪ੍ਰੋਬਲਮ ਆਉਂਦੀ ਹੈ, ਤੁਸੀਂ ਸਹੀ ਟੈਸਟ ਕਰਾ ਕੇ ਸਹੀ ਇਲਾਜ ਕਰਾਉਣਾ। ਸ਼ੁਰੂ 'ਚ ਪਸ਼ੂ ਹੋ ਜਾਂਦਾ ਠੀਕ, ਪਰ ਜੇ ਤੁਸੀਂ ਕਹੋ ਵੀ ਝਾਲਰ ਤੇ ਉਹਦੇ ਥੱਲੇ ਸੋਜਾ ਪੈਣਾ ਸ਼ੁਰੂ ਹੋ ਗਿਆ, ਪਾਣੀ ਭਰਨਾ ਸ਼ੁਰੂ ਹੋ ਗਿਆ, ਪਸ਼ੂ ਦਰਦ ਮੰਨਣ ਲੱਗ ਗਿਆ, ਤਾਂ ਬਹੁਤ ਔਖਾ ਹੋ ਜਾਂਦਾ। ਔਰ ਦੂਜੀ ਗੱਲ ਹੈ ਜਿਹੜੀ ਫਾਰਮ ਦੇ ਆਲੇ ਦੁਆਲੇ ਇਸ ਗੱਲ ਦਾ ਧਿਆਨ ਰੱਖੋ ਵੀ ਤੁਹਾਡੇ ਪਸ਼ੂ ਬਹੁਤ ਜ਼ਿਆਦਾ ਮੂੰਹ ਤਾਂ ਨਹੀਂ ਮਾਰਦੇ, ਉਹ ਖੁਰਾਕੀ ਤੱਤਾਂ ਦੀ ਘਾਟ ਹੋ ਸਕਦੀ। ਉਹਦੇ ਵਾਸਤੇ ਬਫਰ ਹੈ, ਟੌਕਸਿਨ ਮਾਈਂਡਰ ਹੈ, ਪ੍ਰੀਮਿਕਸ ਹੈ, ਇਹ ਚੀਜ਼ਾਂ ਪਾਉਣੀਆਂ ਯਕੀਨੀ ਬਣਾਓ, ਕਿਉਂਕਿ ਮਸਲੇ ਇਹ ਖੁਰਾਕ ਦੇ ਹੀ ਹੈ। ਜਿੱਥੇ ਤੱਤਾਂ ਦੀ ਘਾਟ ਹੈ, ਕੈਲਸ਼ੀਅਮ ਫਾਸਫੋਰਸ ਦੀ ਘਾਟ ਹੈ ਜਾਂ ਪੋਟਾਸ਼ੀਅਮ ਦੀ ਘਾਟ ਹੈ, ਜਿਵੇਂ ਆਪਾਂ ਪੋਟਾਸ਼ੀਅਮ ਕਾਰਬੋਨੇਟ ਦੀ ਗੱਲ ਕਰਦੇ ਹੁੰਦੇ ਹਾਂ, ਉੱਥੇ ਇਹ ਚੀਜ਼ਾਂ ਪਾਉਣ ਨਾਲ ਹੀ ਮਸਲੇ ਹੱਲ ਹੋਣੇ ਆ। ਬਾਕੀ ਜੀ ਦੇਖੋ, ਮੈਂ ਅਖੀਰ ਤੇ ਸਾਰਿਆਂ ਨੂੰ ਇਹੀ ਬੇਨਤੀ ਕਰ ਦਿੰਦਾ ਵੀ ਇਹ ਜਿਹੜੇ ਤੁਹਾਡੇ ਆਲੇ ਦੁਆਲੇ ਤੁਹਾਡੇ ਕਿਸਾਨ ਭਰਾਵਾਂ ਨੇ WhatsApp group ਬਣਾਏ ਵੇ ਆ, ਪਸ਼ੂ ਪਾਲਕਾਂ ਨੇ, ਡੇਅਰੀ ਫਾਰਮਾਂ ਨੇ, ਉਹਨੇ ਦੇ ਨਾਲ ਜੁੜੋ, ਕਿਉਂਕਿ ਬਹੁਤ ਸਾਰਾ ਗਿਆਨ ਜਿਹੜਾ ਹੈਗਾ ਤੁਹਾਨੂੰ ਇਹ ਗਰੁੱਪਾਂ 'ਚੋਂ ਮਿਲਦਾ। ਮੈਂ ਵੀ ਇਹਨਾਂ ਤੋਂ ਸਿੱਖਦਾ, ਤੁਸੀਂ ਵੀ ਇਹਨਾਂ ਤੋਂ ਸਿੱਖੋ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।